ਹਾਂਜੀ, ਕੋਟ ਬੁੱਢਾ ਜਥੇਬੰਦੀ ਦਾ ਟਰਾਲਾ ਜੀ ਜਾ ਰਿਹਾ ਯੋਧੇ। ਅੱਜ ਪੂਰੇ ਦੋ ਸੌ ਦਿਨ ਹੋ ਗਿਆ ਜੀ। ਤੇ ਕੋਟ ਬੁੱਢਾ ਜਥੇਬੰਦੀ ਦਾ ਟਰਾਲਾ ਤੁਸੀਂ ਦੇਖ ਸਕਦੇ ਆ, ਬਰਨਾਲਾ ਦੇ ਨੇੜੇ ਪਹੁੰਚ ਚੁੱਕੇ ਆ ਜੀ। ਤੇ ਡਾਲਾ ਪਿਕਅਪ ਦੇ ਮਗਰੀ ਪਾਏ ਹੋਏ ਆ ਜੀ ਰਾਸ਼ਨ ਤੇ ਸਾਰਾ ਸਿਸਟਮ ਭਰਾਓ। ਤਾਂ ਵੇਖੋ, ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟ ਬੁੱਢਾ ਜਥੇਬੰਦੀ ਹੈ ਜੀ। ਤੇ ਆਜੋ ਤੁਹਾਨੂੰ ਜਿਹੜੇ ਸਾਡੇ ਨੌਜਵਾਨ ਮਾਝੇ ਦੇ ਮਝੈਲ ਭਾਊ ਜੀ, ਸਰਕਾਰਾਂ ਨੇ ਹੱਕ ਮੰਗਿਆ ਨਹੀਂ ਦੇਣੇ, ਹੱਕ ਬਾਈ ਜੀ ਸੰਘਰਸ਼ ਕਰਕੇ ਲੈਣੇ ਪੈਂਦੇ ਆ ਜੀ, ਤਗੜੇ ਹੋ ਕੇ। ਦੇਖੋ, ਪੂਰਾ ਦੋ ਸੌ ਦਿਨ ਹੋ ਗਿਆ ਪਰ ਪਰਵਾਹ ਨਹੀਂ ਕੀਤੀ। ਤੇ ਬਾਕੀ ਵਾਰੀ ਵਾਰੀ ਸ਼ਿਫਟਾਂ ਬਦਲ ਕੇ ਆਪਣੇ ਕਿਸਾਨ ਜਾਂਦੇ ਰਹਿੰਦੇ ਆ ਜੀ। ਹੁਣ ਪੰਦਰਾਂ ਦਿਨ ਦੀ ਸ਼ਿਫਟ ਲਾਉਣ ਫਿਰ ਜਾ ਰਹੇ ਆ ਜੀ। ਪੰਦਰਾਂ ਪੰਦਰਾਂ ਦਿਨ ਇਹ ਲਾ ਕੇ ਆਉਣਗੇ। ਸਾਡੇ ਜ਼ਿਲ੍ਹੇ ਸੂਬਾ ਸੂਬਾ ਸਕੱਤਰ ਸਾਹਿਬ ਸਿੰਘ ਜੀ, ਜ਼ੋਨ ਪ੍ਰਧਾਨ ਕਾਰਜ ਸਿੰਘ, ਚਾਚਾ ਸਧੌਰੀਆ, ਮਨਦੀਪ ਸਿੰਘ ਕਿਰਤਵਾਲੀਏ, ਤੇ ਮੈਨੂੰ ਫਿਰ ਚੇਤਾ ਭੁੱਲ ਜਾਂਦਾ,
ਪਾਡਾ ਪਰਿਵਾਰ।
ਪਾਡਿਆਂ ਦਾ ਪਰਿਵਾਰ। ਇੱਧਰ ਸਾਡੇ ਸੂਬਾ ਵਿੱਤ ਸਕੱਤਰ ਸਾਹਿਬ ਜੀ ਸਾਹਿਬ ਸਿੰਘ ਜੀ ਰਾਸ਼ਨ ਦੇ ਭਰੇ ਟਰਾਲੇ ਲੈ ਕੇ ਨਾਲ ਸੰਗਤਾਂ, ਗੱਭਰੂ
ਉਹ ਤੋੜਾ ਅੱਗੇ ਕਰ ਦੇਣੇ ਸੀ, ਦੋ ਤੋੜੇ ਜਿਹੜੇ ਆਟੇ ਵਾਲੇ ਆ।
ਉਹ ਤੋੜੇ ਸਾਈਡ ਤੇ ਕਰਦੇ ਆ।
ਪਾਣੀ ਕੌਣ ਲਿਆਇਆ ਸੀ?
ਨੌਜਵਾਨ।
ਉਹ ਡਰਾਈਵਰ ਲਿਆਇਆ, ਤੋੜੇ ਕਰਤੇ ਸਾਈਡ ਤੇ, ਇਸੇ ਕਰਕੇ ਇਹ ਬਣਾ
ਇੱਧਰ ਲਵ,
ਤੇ ਉਹ ਘਿਓ ਦਾ ਟੀਨ ਸਿੱਧਾ ਕਰ ਦਿਓ, ਕਿਤੇ ਦੂਜਾ ਨਾ ਹੋਵੇ।
ਚਲੋ ਜੀ ਚਲੋ,
ਬਹਿਣ ਦਾ ਜੁਗਾੜ ਬਣਾਵਾਂਗੇ ਨਾ ਇਹਨਾਂ ਨਾਲ।
ਲੱਭਿਆ ਲੱਭਿਆ ਲਵਪ੍ਰੀਤ ਸਿੰਘ ਚਤਾਮਲੀ ਵਾਲਾ, ਲਵ ਚਤਾਮਲੀ ਵਾਲਾ। ਠੀਕ ਆ ਬਾਈ ਜੀ, ਸ਼ੇਅਰ ਕਰੋ ਵੱਧ ਤੋਂ ਵੱਧ। ਇੱਧਰ ਨੂੰ ਆ, ਇੱਧਰ ਆ,
ਹਾਂ,
ਵੱਧ ਤੋਂ ਵੱਧ ਸ਼ੇਅਰ ਕਰੋ।
ਚਲੋ ਚਲੋ।
ਚਲੋ ਜੀ ਚਲੋ, ਚਲੋ ਜੀ ਚਲੋ।
ਕਿੱਧਰ ਬਣਾ ਜਾਂਦੇ ਆ?
ਹੈਂ, ਇੱਧਰ ਇੱਧਰ ਨੂੰ ਆ, ਆ ਦਿਖਾਉਣੇ ਨੇ।
ਆਪ ਜਾ।
ਠੀਕ, ਚਲੋ ਜੀ ਚਲੋ, ਆਵੇ ਸੰਗਤ ਨੂੰ ਬਿਠਾ ਲਈਏ। ਚਲੋ ਜੋ ਜੋ ਚਲੋ। ਚਾਚਾ ਜੀ ਆ ਗਏ, ਚਾਚਾ ਜੀ ਆ ਗਏ।
ਚਾਚਾ ਜੀ ਆ ਗਏ ਤੇ ਚਾਚਾ ਜੀ ਆ ਗਏ ਤੇ ਫੁੱਫੜ ਆ ਗਏ। ਚਲ ਆ ਜਾ ਲੈ ਵੀ ਜਲਦੀ ਕਿੱਥੋਂ ਦਾ
ਉਹ ਲੈ ਇਹਦੇ ਚਪਲਾਂ।
ਚਲੋ ਜੀ ਚਲੋ।
ਧਿਆਨ ਨਾਲ, ਧਿਆਨ ਨਾਲ। ਕਿੰਨਾ ਕੁ ਕਿੰਨੇ ਕੁ ਰੱਖੇ ਜੋ
ਬੜਾ ਰਸ਼ ਰਾਤ ਪੂਰੇ ਪੂਰੇ ਸਤਾਮੋ ਸਾਹਮਣੇ
ਲੈ ਜਿਹੜੇ ਨਾ
ਪਤਾ ਲੱਗ ਜਾ।
ਲੱਗ ਤੇ ਆਈ ਇੱਕ ਨਾ ਕੁੜੀ ਆ ਵੀ ਉਹ ਭੁੜਕੀ ਨੱਚੀ ਜਾਂਦੀ ਉਹ।
ਆਹ ਚੱਕਣਾ ਨਰੋ ਨਰੋਦ ਨਾਲ ਚੰਗਾ ਕਾ।
ਅੱਜ ਉਹਦੇ ਨਾਲ ਕਰਦੇ ਗੱਲ ਉਹਦੇ ਨਾਲ ਵੀ।
ਅੱਜ ਉਹਦੇ ਵੀ ਪਟਾਕੇ ਪਾਓ।
ਐਂ ਤੇ ਆ ਜਨਾਨੀ ਆ ਵੀ ਨਹੀਂ ਉਹਨੂੰ ਮਰਦ ਚੰਗਾ ਆਖਣਾ ਚਾਹੀਦਾ।
ਉਹਦੀ ਫਿਲਮ ਨੂੰ ਸੈਂਸਰ ਨੇ ਪਾਸ ਹੀ ਨਹੀਂ ਕੀਤਾ।
ਅੱਛਾ, ਹੈਂ,
ਜ਼ਿਆਦਾ ਹੀ ਦਿਮਾਗ ਖਰਾਬ ਹੋ ਗਿਆ ਇਹਦਾ ਤੇ।
ਆਹੋ,
ਜਿਹੜੀ ਉਹਨੇ ਫਿਲਮ ਹਿਸਾਬ ਨਾਲ ਉਹਨੇ ਕੱਢੀ ਆ।
ਬਿਲਕੁਲ ਨਹੀਂ ਰਿਲੀਜ਼ ਹੋਣੀ ਚਾਹੀਦੀ ਉਹ, ਸਾਡੇ ਵਿਰੁੱਧ ਆ, ਸਿੱਖਾਂ ਦੇ ਵਿਰੁੱਧ ਆ ਉਹ।
ਅੱਛਾ, ਹਾਂ, ਯਾਰ ਭਰਿਆ।
ਜਾਏ
ਜ਼ਹਿਰ ਭਰਿਆ ਨਿਰਾ ਉਹ।
ਬਿਲਕੁਲ ਜੀ ਬਿਲਕੁਲ।
ਜਿਹੜੀਆਂ ਉਹ ਗਲਤ ਗੱਲਾਂ ਭਰੀਆਂ ਵਾ, ਬਿਲਕੁਲ ਨਹੀਂ ਰਿਲੀਜ਼ ਹੋਣੀ ਚਾਹੀਦੀ ਉਹ।
ਹਾਂ,
ਜੇ ਉਹ ਰਿਲੀਜ਼ ਹੋਈ ਤਾਂ ਨੁਕਸਾਨ ਹੋਊਗਾ।
ਬਿਲਕੁਲ ਜੀ ਬਿਲਕੁਲ।
ਇੱਕ ਖੁਸ਼ਖਬਰੀ ਹੋਰ ਆ, ਕੰਗਣਾ ਰਣੌਤ ਦੀ ਜਿਹੜੀ ਫਿਲਮ ਆ ਨਾ, ਉਹ ਸੈਂਸਰ ਨੇ ਪਾਸ ਨਹੀਂ ਕੀਤੀ।
ਹਾਂਜੀ, ਹਾਂ, ਵਾਹ ਜੀ ਵਾਹ,
ਬਹੁਤ ਵਧੀਆ ਵਾ, ਇਹ ਕਿਸਾਨ ਜਥੇਬੰਦੀਆਂ ਦਾ ਨਤੀਜਾ ਵਾ, ਇਹ ਜਿੱਤ ਵਾ ਉਹਨਾਂ ਦੀ।
ਜੇਤਾ, ਵਾਹ ਜੀ ਵਾਹ।
ਉਹ ਰੋਂਦੀ ਸੀ ਕੱਲ ਲਾਈਵ ਹੋਈ, ਕਹਿੰਦੀ ਸੀ ਆਪਣਾ ਕੋਈ ਕਹਿੰਦਾ ਭਿੰਡਰਾਂ ਵਾਲੇ ਦਾ ਸੀਨ ਕੱਟ ਦਿਓ, ਕੋਈ ਕਹਿੰਦਾ ਆਹ ਸੀਨ ਕੱਟ ਦਿਓ।
ਹਾਂ ਹਾਂ ਹਾਂ
ਆਂਦੀ ਜੇ ਉਹ ਸੀਨ ਕੱਟਦਾ ਤੇ ਮੇਰੀ ਫਿਲਮ ਪਿੱਛੇ ਰਹਿ ਗਈ ਜਾਊਗੀ।
ਹਾਂ,
ਤੇ ਇਸ ਕਰਕੇ ਸੈਂਸਰ ਨੂੰ ਪਤਾ ਲੱਗ ਗਿਆ ਵਾ ਕਿ ਬਹੁਤ ਜ਼ਿਆਦਾ ਖਲਾਰਾ ਪੈ ਜਾਣਾ ਵਾ।
ਦੰਗੇ ਦੰਗੇ ਕਰਾਉਂਦੀ ਆ ਇਹ।
ਹਾਂ, ਇਸ ਕਰਕੇ ਉਹਦੀ ਫਿਲਮ ਹੁਣ ਬੰਦ ਹੋ ਗਈ ਆ ਤੇ ਹੋ ਹੀ ਜਾਣੀ ਤਕਰੀਬਨ।
ਬਿਲਕੁਲ ਜੀ। ਹਾਂ, ਅੱਛਾ, ਚੱਲ ਰਹੀ ਉਹਦਾ।
ਹਾਂ ਹਾਂ, ਇਹ ਕਿਸਾਨਾਂ ਦੀ ਜਿੱਤ ਆ।
ਹਾਂਜੀ ਹਾਂਜੀ, ਉਹ ਫਲੋਪ ਹੋ ਗਈ ਫਿਰ ਕੇ
ਹਾਂ, ਫਲੋਪ ਕੀ ਲੱਗਣੀ ਨਹੀਂ ਸਿਨੇਮਿਆਂ 'ਚ।
ਆ, ਬਿਲਕੁਲ ਖਤਮ ਹੀ ਕੰਮ ਗਏ, ਜੜ ਜੜ ਹੀ ਖਤਮ ਕਰ ਦੇਣੀ ਆ।
ਹਾਂ, ਜੜ ਜਾੜੀ ਕਰਦੀ ਖਤਮ।
ਬਿਲਕੁਲ ਜੀ ਬਿਲਕੁਲ।
ਸੈਂਸਰ ਬੋਰਡ ਦਾ ਧੰਨਵਾਦ ਕਰਨਾ ਚਾਹੀਦਾ ਵਾ।
ਧੰਨਵਾਦ ਜੀ, ਧੰਨਵਾਦ ਕਰਨਾ ਚਾਹੀਦਾ ਜੀ।
ਹਾਂ,
ਤੇ ਹੋਰ ਚਾਚਾ ਜੀ, ਤੇ ਅੱਜ ਕਿੰਨੇ ਦਿਨ ਹੋ ਗਏ ਬੈਠਿਆਂ ਨੂੰ?
ਵਧੀਆ ਵਧੀਆ ਵਧੀਆ। ਅੱਜ ਲਾਵਾਂਗੇ ਇੱਕ ਹਫ਼ਤਾ ਉੱਥੇ।
ਅੱਛਾ, ਇੱਕ ਹਫ਼ਤਾ।
ਹਾਂ, ਅੱਜ ਹੀ ਚੱਲ ਜਾਣਦਾ ਆਪਾਂ।
ਹਾਂਜੀ ਹਾਂਜੀ। ਨਹੀਂ ਬਾਕੀ ਮੈਂ ਕਿਹਾ ਦੋ ਸੌ ਦਿਨ, ਕਿੰਨਾ ਦਿਨ ਹੋ ਗਿਆ ਅੱਜ ਪੂਰਾ ਜਥੇਬੰਦੀ ਨੂੰ?
ਦੋ ਸੌ ਦਿਨ ਪੂਰਾ ਹੋ ਗਿਆ ਅੱਜ। ਹਾਂ
ਦੋ ਸੌ ਦਿਨ ਹੋ ਗਿਆ ਦੋਸਤੋ ਮੋਰਚਾ ਲੱਗਿਆ ਨੂੰ। ਆਹ ਵੇਖ ਲਓ ਸਾਡੇ ਗੋਲਡੀ ਬਰਾੜ, ਇੱਧਰ ਨਿੱਕਾ ਸ਼ੇਰ, ਇੱਧਰ ਕਾਰ ਸਿੰਘ ਜੌਨ ਪ੍ਰਧਾਨ ਜੀ, ਜਿਨ੍ਹਾਂ ਦੇ ਮੋਢਿਆਂ ਤੇ ਬਹੁਤ ਵੱਡੀਆਂ ਜ਼ਿੰਮੇਵਾਰੀਆਂ ਨੇ, ਤੇ ਇੱਧਰ ਲਾਭ, ਤੇ ਇੱਧਰ ਮਨਿੰਦਰ ਸਧੌਰੀਆ ਤੇ ਪਾਰਟੀਆਂ ਦਾ
ਹਾਂ,
ਪਾਰਟੀਆਂ ਦਾ ਪਰਿਵਾਰ।
ਉਹ ਪੈ ਗਿਆ ਹੀ ਫਰਕ ਹੋਏ ਅੱਗੇ ਨੂੰ।
ਠੀਕ ਹੈ ਜੀ, ਕਰੋ ਸ਼ੇਅਰ ਵੱਧ ਤੋਂ ਵੱਧ।
ਹੈਂ, ਆਹੋ।